ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਤਹਿਤ ਪੂਰੇ ਪੰਜਾਬ ਭਰ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਪ੍ਰੋਗਰਾਮ ਕਰਵਾਏ ਜਾ ਰਹੇ ਨੇ, ਜਿਸ ਦੇ ਤਹਿਤ ਅੱਜ ਡੀਐਸਪੀ ਟ੍ਰੈਫਿਕ ਪਟਿਆਲਾ ਕਰਨੈਲ ਸਿੰਘ ਦੀ ਅਗਵਾਈ ਦੇ ਹੇਠ ਟਾਹਲੀਵਾਲਾ ਚੌਂਕ ਤੇ ਵਿਸ਼ੇਸ਼ ਅਭਿਆਨ ਚਲਾਇਆ ਗਿਆ, ਜਿਸ ਦੇ ਵਿੱਚ ਡੀਐਸਪੀ ਟ੍ਰੈਫਿਕ ਪੁਲਿਸ ਪਟਿਆਲਾ ਦੇ ਡੀਐਸਪੀ ਕਰਨੈਲ ਸਿੰਘ ਦੇ ਵੱਲੋਂ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੇ ਪ੍ਰਤੀ ਜਾਗਰੂਕ ਕੀਤਾ ਗਿਆ। ਗੱਲਬਾਤ ਕਰਦੇ ਇਸ ਦੌਰਾਨ ਉਹਨਾਂ ਦੱਸਿਆ ਕਿ ਪੂਰੇ ਪੰਜਾਬ ਭਰ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ 15 ਜਨਵਰੀ ਤੋਂ 14 ਫਰਵਰੀ ਤੱਕ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਟ੍ਰੈਫਿਕ ਨਿਯਮਾਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਵਾਹਨਾਂ ਤੇ ਰਿਫਲੈਕਟਰ ਲਗਾਏ ਜਾ ਰਹੇ ਨੇ। ਸੋ ਅੱਜ ਜ਼ਿਲ੍ਹਾ ਟ੍ਰੈਫਿਕ ਪੁਲਿਸ ਦੇ ਵੱਲੋਂ ਟਾਹਲੀਵਾਲਾ ਚੌਂਕ ਤੇ ਰੋਟਰੀ ਕਲੱਬ ਰਾਜਪੁਰਾ ਦੇ ਸਹਿਯੋਗ ਦੇ ਨਾਲ ਪ੍ਰੋਗਰਾਮ ਕੀਤਾ ਗਿਆ ਅਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੇ ਪ੍ਰਤੀ ਜਾਗਰੂਕ ਕੀਤਾ ਗਿਆ ਅਤੇ ਜੋ ਦੋ ਪਹੀਆ ਚਾਲਕ ਬਿਨਾਂ ਹੈਲਮਟ ਤੋਂ ਵਾਹਨ ਚਲਾ ਰਹੇ ਨੇ, ਉਹਨਾਂ ਨੂੰ ਮੁਫਤ ਦੇ ਵਿੱਚ ਹੈਲਮਟ ਵੀ ਦਿੱਤੇ ਗਏ ਨੇ। ਜਿਨ੍ਹਾਂ ਲੋਕਾਂ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾ ਰਹੀ ਹੈ, ਉਹਨਾਂ ਨੂੰ ਗੁਲਾਬ ਦੇ ਫੁੱਲ ਅਤੇ ਚਾਕਲੇਟ ਦੇ ਕੇ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ।
ਦੇਖੋ, ਇਹ ਕੌਮੀ ਪੱਧਰ ਤੇ ਜਿਹੜਾ ਸੜਕ ਸੁਰੱਖਿਆ, ਇਹ ਜਿਹੜਾ ਮੰਥ ਹੈ, ਪੂਰਾ ਮਹੀਨਾ ਜਿਹੜਾ ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ। ਉਸ ਲੜੀ ਦੇ ਦੌਰਾਨ ਅੱਜ ਰਾਜਪੁਰਾ ਵਿਖੇ ਰੋਟਰੀ ਕਲੱਬ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਇੱਥੇ ਜਿਹੜੇ ਹੈਲਮਟ ਵੀ ਵੰਡੇ ਜਾ ਰਹੇ ਆ ਔਰ ਰਿਫਲੈਕਟਰ ਵੀ ਲਗਾਏ ਆ ਔਰ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਜਿਨ੍ਹਾਂ ਨੇ ਸੀਟ ਬੈਲਟ ਲਗਾਈ ਆ, ਉਹਨਾਂ ਨੂੰ ਫੁੱਲ ਦਿੱਤੇ ਜਾ ਰਹੇ ਆ ਔਰ ਉਹਨਾਂ ਨੂੰ ਚਾਕਲੇਟ ਵਗੈਰਾ ਦਿੱਤੀਆਂ ਜਾ ਰਹੀਆਂ, ਤਾਂ ਕਿ ਲੋਕਾਂ ਨੂੰ ਸਾਰੇ ਰਲ ਕੇ ਉਹਨਾਂ ਨੂੰ ਲੋਕਾਂ ਨੂੰ ਅਵੇਅਰ ਕਰ ਰਹੇ ਆ ਕਿ ਸਾਨੂੰ ਸੀਟ ਬੈਲਟ ਜਿਹੜੀ ਆ ਲਗਾ ਕੇ ਚੱਲਣਾ ਚਾਹੀਦਾ। ਸੀਟ ਬੈਲਟ ਜਿਹੜੀ ਆ ਉਹ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਉਹਦਾ ਰੋਲ ਹੈ। ਸੀਟ ਬੈਲਟ ਲੱਗੀ ਹੋਏਗੀ ਤਾਂ ਐਕਸੀਡੈਂਟ ਜੇ ਹੋ ਵੀ ਗਿਆ ਤਾਂ ਸਾਡਾ ਬਹੁਤ ਵੱਡਾ ਬਚਾਅ ਆ। ਜਿਹੜੇ ਸੇਫਟੀ ਏਅਰ ਬੈਗ ਆ, ਉਹ ਤਾਂ ਹੀ ਖੁੱਲਦੇ ਜੇ ਸੀਟ ਬੈਲਟ ਲੱਗੀ ਹੋਵੇ। ਸੋ ਇਸੇ ਦੌਰਾਨ ਵੱਖ-ਵੱਖ ਜਗ੍ਹਾ ਤੇ ਜਿਹੜੇ ਪੂਰਾ ਸਾਡੇ ਜ਼ਿਲ੍ਹਾ ਪਟਿਆਲਾ ਦੇ ਵਿੱਚ ਇਹ ਪ੍ਰੋਗਰਾਮ ਕਰਾਏ ਜਾ ਰਹੇ ਆ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਔਰ ਆਪਣੇ ਬੱਚਿਆਂ ਨੂੰ, ਅੰਡਰ ਏਜ ਹੈ, ਉਹਨਾਂ ਨੂੰ ਵਹੀਕਲ ਨਹੀਂ ਦੇਣਾ ਚਾਹੀਦਾ। ਸਾਨੂੰ ਡਰਾਈਵਿੰਗ ਕਰਦੇ ਸਮੇਂ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਔਰ ਟੂ ਵੀਲਰ ਤੇ ਚੱਲਦੇ ਹੈਲਮਟ ਪਹਿਨ ਕੇ ਚੱਲਣਾ ਚਾਹੀਦਾ ਔਰ ਓਵਰ ਸਪੀਡ ਗੱਡੀਆਂ ਨਹੀਂ ਚਲਾਉਣੀਆਂ ਚਾਹੀਦੀਆਂ, ਤਾਂ ਕਿ ਆਪਾਂ ਸਾਰੇ ਰਲ ਕੇ ਲੋਕਾਂ ਨੂੰ ਵੀ ਜਿਸ ਤਰ੍ਹਾਂ ਚੈਨਲ ਦੇ ਮਾਧਿਅਮ ਦੇ ਲੋਕਾਂ ਨੂੰ ਜਿਹੜੀ ਆ ਜਾਣਕਾਰੀ ਆ, ਜਿਹੜੇ ਵੀ ਦੇਖ ਰਹੇ ਮੇਰੇ ਵੀਰ, ਉਹਨਾਂ ਨੂੰ ਸਾਰਿਆਂ ਨੂੰ ਇਸ ਤੇ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ।
ਸਰ, ਇੱਕ ਨਾ ਪੀਆਰਟੀਸੀ ਬੱਸ ਵਾਲੇ ਕਾਫੀ ਰਫ ਗੱਡੀਆਂ ਚਲਾਉਂਦੇ ਆ ਨਾ, ਉਹਨਾਂ ਵਾਸਤੇ ਵੀ ਕੁਝ ਕਰ ਰਹੇ ਆ ਆਪਾਂ?
ਦੇਖੋ, ਜੇ ਕੋਈ ਵੀ ਬੰਦਾ ਕੋਈ ਰੋਂਗ ਗੱਡੀ ਚਲਾ ਰਿਹਾ, ਕੋਈ ਵੀ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਉਹਦੇ ਜੋ ਬਣਦਾ ਉਹਦਾ ਚਲਾਨ ਉਹ ਕੱਟਿਆ ਜਾਊਗਾ। ਅੱਜ ਆਪਾਂ ਜਿਹੜੇ ਇਕੱਠੇ ਹੋਏ ਆ, ਆਪਾਂ ਟ੍ਰੈਫਿਕ ਦਾ ਜਿਹੜਾ ਅਵੇਅਰਨੈਸ ਜਿਹੜੀ ਕੰਪੇਨ ਆ, ਉਹਦੇ ਲਈ ਆਪਾਂ ਇਕੱਠੇ ਹੋਏ ਹਾਂ। ਸਾਰੀ ਟੀਮ ਹੈ ਜਿਹੜੀ ਰੋਟਰੀ ਕਲੱਬ ਦੀ। ਔਰ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਇਹ ਦੇਖੋ, ਇਹ ਹਰੇਕ ਗੱਡੀ ਦੇ ਵਿੱਚ ਜਿਹੜਾ ਇਹ ਕੋਨ ਹੁੰਦੀ ਆ, ਜਦੋਂ ਕਿਤੇ ਗੱਡੀ ਕਿਤੇ ਰੁਕ ਜਾਂਦੀ ਆ ਤਾਂ ਕਿਸੇ ਕਾਰਨ ਕਰਕੇ ਖਰਾਬ ਹੋ ਗਈ, ਪੈਂਚਰ ਹੋ ਗਈ, ਉਹਦੇ ਪਿੱਛੇ ਇਹਨੂੰ ਘੱਟੋ ਘੱਟ ਵੀ 15-20 ਫੁੱਟ ਅੱਗੇ ਇਹਨੂੰ ਖੜ੍ਹਾ ਕਰਨਾ ਚਾਹੀਦਾ, ਤਾਂ ਕਿ ਕਈ ਵਾਰ ਗੱਡੀ ਖਰਾਬ ਹੋਣ ਦੇ ਦੌਰਾਨ ਕਈ ਟਰੱਕ ਆ ਕੇ ਚੜ੍ਹ ਜਾਂਦਾ, ਹੋਰ ਵੀ ਜਾਨੀ ਨੁਕਸਾਨ ਹੋ ਜਾਂਦਾ। ਸਾਨੂੰ ਇਹਦੀ ਵਰਤੋਂ ਕਰਨੀ ਚਾਹੀਦੀ।
ਸਰ, ਵੈਸੇ ਤਾਂ ਟ੍ਰੈਫਿਕ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਰਾਜਪੁਰੇ, ਆਪਣੇ ਵੱਲੋਂ ਬਹੁਤ ਰੋਲ ਅਦਾ ਕਰ ਰਹੀ ਹੈ, ਪਰ ਇਹਨਾਂ ਕੋਲ ਮੁਲਾਜ਼ਮਾਂ ਦੀ ਘਾਟ ਹੈ, ਜਿਸ ਕਰਕੇ ਇਹ ਵੀ ਆਪਣੀ ਡਿਊਟੀ ਪੂਰੀ ਨਹੀਂ ਕਰ ਪਾ ਰਹੇ।
ਦੇਖੋ, ਆਪਾਂ ਅੱਜ ਸਾਰੇ ਇਕੱਠੇ ਹੋਏ ਹਾਂ। ਅਸੀਂ ਇਹਦੇ ਲਈ ਜਿਹੜੀ ਜਿੰਨੀ ਟ੍ਰੈਫਿਕ ਹੈ ਦੇ ਫੋਰਸ ਹੈ ਸਾਡੇ ਕੋਲ, ਅਸੀਂ ਹੋਰ ਵੀ ਜਿਹੜੀ ਆ ਮੁਲਾਜ਼ਮ ਇੱਥੇ ਤਾਇਨਾਤ ਕਰਾਂਗੇ। ਇਸ ਤੋਂ ਇਲਾਵਾ ਅਸੀਂ ਜਿਹੜੇ ਟ੍ਰੈਫਿਕ ਕੋਈ ਮਾਰਸ਼ਲ ਹੈ, ਉਹ ਵੀ ਨਾਲ ਜਿਹੜੇ ਆ ਕੋਈ ਆਪਣੀ ਸੇਵਾ ਕਰ ਸਕਦੇ ਆ, ਜਿਸ ਤਰ੍ਹਾਂ ਕਿ ਛੁੱਟੀ ਦੇ ਟਾਈਮ ਸਾਰੇ ਪੰਜਾਬ ਭਰ ਨਹੀਂ, ਹਿੰਦੁਸਤਾਨ ਭਰ ਦੇ ਵਿੱਚ ਜਿਹੜੇ ਆ ਉਹ ਲੋਕ ਸਹਿਯੋਗ ਕਰਦੇ, ਜਿਨ੍ਹਾਂ ਕੋਲ ਰਿਟਾਇਰਮੈਂਟ ਤੋਂ ਬਾਅਦ ਕਿਸੇ ਕੋਲ ਟਾਈਮ ਨਹੀਂ।
ਸਰ, ਮੈਂ ਜਿਹੜਾ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ, ਨੈਸ਼ਨਲ ਸੁਰੱਖਿਆ ਮਨਾਇਆ ਜਾ ਰਿਹਾ ਇਹ ਦਿਵਸ, ਤੇ ਇਸ ਦੇ ਵਿੱਚ ਰੋਟਰੀ ਕਲੱਬ ਦਾ ਪੂਰਾ ਸਹਿਯੋਗ ਹੋਏਗਾ। ਮੈਂ ਤਾਂ ਇੱਕ ਅਪੀਲ ਕਰਨਾ ਚਾਹੁੰਦਾ ਵੀ ਇਹ ਇਕੱਲੀ ਟ੍ਰੈਫਿਕ ਪੁਲਿਸ ਦੀ ਜ਼ਿੰਮੇਵਾਰੀ ਨਹੀਂ ਹੈ, ਆਮ ਪਬਲਿਕ ਦੀ ਵੀ ਜ਼ਿੰਮੇਵਾਰੀ ਹੈ ਲੋਕਾਂ ਨੂੰ ਅਵੇਅਰ ਕਰਨ, ਆਪਣੇ ਬੱਚਿਆਂ ਨੂੰ ਅਵੇਅਰ ਕਰਨ ਤੇ ਲੋਕਾਂ ਨੂੰ ਜਿਹੜਾ ਹੈ ਸਮਝਾਉਣ ਵੀ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨ। ਤੇ ਰੋਟਰੀ ਕਲੱਬ ਹਮੇਸ਼ਾ ਦੀ ਤਰ੍ਹਾਂ ਟ੍ਰੈਫਿਕ ਪੁਲਿਸ ਦਾ ਤੇ ਸਮਾਜ ਦੀ ਭਲਾਈ ਦੇ ਕੰਮ ਕਰਦਾ ਰਿਹਾ ਹੈ ਤੇ ਇਸ ਦੇ ਵਿੱਚ ਵੀ ਪੂਰੇ ਮਹੀਨੇ ਰੋਟਰੀ ਕਲੱਬ ਇਦਾਂ ਦੇ ਕੰਮ ਕਰਦਾ ਰਹੂਗਾ, ਲੋਕਾਂ ਨੂੰ ਅਵੇਅਰ ਕਰਨ ਦੇ ਵਿੱਚ ਪੂਰੀ ਸਹਿਯੋਗ ਦੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।